ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਇਆ ਤੇ ਵੈਸੇ ਪੀਜ਼ਾ ਆ, ਤੇ ਪੀਜ਼ਾ ਹੀ ਵੀਡੀਓ ਪਾਉਣੀ ਨਹੀਂ ਚਾਹੁੰਦੇ ਕਿਉਂਕਿ ਕਮੈਂਟ ਕਾਫੀ ਆਏ ਸੀਗੇ ਕਿ ਤੁਸੀਂ ਵਿਸਥਾਰ ਸਾਹਿਤ ਜਿਹੜਾ ਵਾ ਮਤਲਬ ਕਿ ਲਿਖ ਕੇ ਹਰ ਇੱਕ ਚੀਜ਼ ਨੂੰ ਪਾਓ ਤੇ ਸਾਨੂੰ ਸਮਝ ਨਹੀਂ ਆਈ।
ਹਾਂ। ਉਹਦਾ ਪੀਜ਼ਾ ਬਣਾਇਆ ਅਸੀਂ, ਉਹ ਨਿਆਣਿਆਂ ਦੀ ਡਿਮਾਂਡ ਤੇ ਬਣਾਇਆ, ਉੱਦਾਂ ਅਸੀਂ ਉਹਨੂੰ ਰਿਕਮੈਂਡ ਨਹੀਂ ਕਰਦੇ।
ਤੇ ਬਾਕੀ ਚੱਕਰ ਇਹ ਆ ਕਿ ਜਿੰਨੇ ਵੀ ਕਮੈਂਟ ਮੈਂ ਸਾਰੇ ਨੋਟ ਕੀਤੇ ਆ, ਲਿਖੇ ਹੋਏ ਆ, ਤੇ ਹਰ ਇੱਕ ਕਮੈਂਟ ਦਾ ਜਵਾਬ ਤੁਹਾਨੂੰ ਮਿਲ ਜੂਗਾ। ਆਪਾਂ ਪਿੰਦਰਪ੍ਰੀਤ ਵਲੋਗ ਚੈਨਲ ਤੇ ਜਿਹੜਾ ਵਾ ਉਹ ਵਿਸਥਾਰ ਰੂਪ ਦੇ ਵਿੱਚ ਵੀਡੀਓ ਬਣਾ ਕੇ ਤੇ ਸਾਰੀ ਜਿਹੜੀ ਪਾ ਦੇਣੀ ਆ, ਤੁਸੀਂ ਉਹਦੇ ਉੱਪਰ ਸਾਰੀ ਆਪਣੀ ਜਾਣਕਾਰੀ ਜਿਹੜੀ ਆ ਪ੍ਰੋਪਰ ਲੈ ਸਕਦੇ ਹੋ।
ਉਹਦੇ ਵਿੱਚ ਅਸੀਂ ਤੁਹਾਨੂੰ ਸਾਰਾ ਹਰ ਚੀਜ਼ ਦਾ, ਜਿੱਦਾਂ ਹਰੀ ਕੰਗਣੀ ਆ, ਪੀਲੀ ਕੰਗਣੀ ਆ, ਕੋਧਰਾ ਵਾ, ਸਵਾਂਕ ਵਾ, ਉਹਨੂੰ ਇੰਗਲਿਸ਼ ਵਿੱਚ ਵੀ ਦੱਸਾਂਗੇ ਤੇ ਪੰਜਾਬੀ ਵਿੱਚ ਵੀ ਦੱਸਾਂਗੇ। ਤੁਸੀਂ ਜਾ ਕੇ ਪਰਸੋਂ ਨੂੰ ਪਿੰਦਰਪ੍ਰੀਤ ਵਲੌਗ ਤੇ ਜਾ ਕੇ ਚੈੱਕ ਕਰ ਸਕਦੇ ਹੋ, ਵੇਖ ਸਕਦੇ ਹੋ। ਪਿੰਦਰਪ੍ਰੀਤ ਵਲੌਗ ਤੇ ਪਾਵਾਂਗੇ ਅਸੀਂ ਸਾਰੀ ਡਿਟੇਲ।
ਹਾਂ, ਤੇ ਬਾਕੀ ਸਾਡੀ ਵੀਡੀਓ ਇਹ ਬਣੀ ਹੋਈ ਤੇ ਅੱਜ ਸਾਨੂੰ ਇਹ ਪਾਉਣੀ ਪੈਣੀ ਹੈ ਪੀਜ਼ੇ ਵਾਲੀ, ਅਸੀਂ ਤਾਂ ਕਰਕੇ ਫਿਰ ਕੋਈ ਮਤਲਬ ਵੀਰ ਭਰਾ ਇਹ ਨਾ ਸੋਚੇ ਕਿ ਸ਼ਾਇਦ ਸਾਡਾ ਮਜ਼ਾਕ ਕੀਤਾ ਵਾ, ਅਸੀਂ ਕਮੈਂਟ ਹੋਰ ਕਰ ਰਹੇ ਹਾਂ, ਤੁਸੀਂ
ਮਜ਼ਾਕ।
ਨਾਲੇ ਇੱਕ ਗੱਲ ਹੋਰ ਆ ਵੀ ਜੇ ਕਿਸੇ ਦਾ ਦਿਲ ਕਰਦਾ ਪੀਜ਼ਾ ਬਣਾਉਣ ਨੂੰ ਤੇ ਬਾਹਰੋਂ ਖਾਣ ਨਾਲੋਂ ਚੰਗਾ ਘਰ ਬਣਾਉਣਾ, ਮਤਲਬ ਹਰੇਕ ਚੀਜ਼
ਵੀਡੀਓ ਹੋਰ ਪਾ ਰਹੇ ਹੋ।
ਸੌ ਗੁਣਾ ਚੰਗਾ।
ਆਪਾਂ ਫਰੈਸ਼ ਪਾਈ ਆ,
ਹਾਂ
ਦੇਖੋ,
ਹਰੇਕ ਵੈਜੀਟੇਬਲ ਜਿਹੜੀ ਆ ਫਰੈਸ਼।
ਫਰੈਸ਼। ਔਰ ਦੂਸਰੀ ਗੱਲ, ਜਿਹੜਾ ਉਹਦਾ ਬੇਸ ਬਣਾਉਣਾ ਵਾ, ਉਹ ਆਟੇ ਨੂੰ ਮਿਕਸ ਕਰਕੇ ਤੇ ਸੂਜੀ ਨੂੰ ਕਰਕੇ ਆਪਣੇ ਘਰ ਬਣਾਓ, ਜ਼ਿਆਦਾ ਮੈਦਾ
ਨਾ ਪਾਓ।
ਹਾਂ, ਕੋਈ ਨਹੀਂ, ਉਹ ਵਾਲਾ ਆਪਾਂ ਬਣਾ ਕੇ ਅਲੱਗ 'ਚ ਵਿਖਾ ਦਾਂਗੇ।
ਨਾ ਪਾਓ, ਹਨਾ, ਘਰ ਵਿੱਚ। ਉਹ ਵੀ ਦੱਸਾਂਗੇ।
ਮੇਨ ਕਹਿਣ ਦਾ ਮਤਲਬ ਇਹੀ ਸੀਗਾ ਕਿ ਸਾਰੇ ਭੈਣ ਭਰਾ ਵੇਟ ਕਰ ਰਹੇ ਸੀ ਕਿ ਵੀਡੀਓ ਆਉਣੀ ਆ। ਅਸੀਂ ਕਮੈਂਟ ਦੀਦੀ ਨੂੰ ਕੀਤੇ ਆ ਤੇ ਦੀਦੀ ਨੇ ਸਾਨੂੰ ਉਹਨਾਂ ਦਾ ਰਿਪਲਾਈ ਦੇਣ ਦੀ ਬਜਾਏ ਪੀਜ਼ਾ ਚੁੱਕ ਕੇ ਪਾ ਦਿੱਤਾ ਵਾ। ਇਹ ਚੀਜ਼ ਨੂੰ ਤੁਸੀਂ ਐਕਸੈਪਟ ਕਰਿਓ ਕਿ ਅਸੀਂ ਇਹਨਾਂ ਵਾਲੇ ਚੈਨਲ ਤੇ ਜਿਹੜਾ ਵਾ ਉਹ ਸਾਰਾ ਕੁਝ ਦੱਸ ਕੇ ਵੀਡੀਓ ਜਿਹੜੀ ਪਾ ਦੇਣੀ।
ਪਿੰਦਰਪ੍ਰੀਤ ਵਲੌਗ ਤੇ ਕੱਲ ਕੱਲ ਪਾਵਾਂਗੇ, ਕੱਲ ਨਹੀਂ ਪਰਸੋਂ ਪਾਵਾਂਗੇ, ਕੱਲ ਬਣਾ ਕੇ ਅਸੀਂ ਪਰਸੋਂ ਪਾ ਦਾਂਗੇ।
ਹਾਂਜੀ, ਤੇ ਹੁਣ ਤੁਸੀਂ ਫਿਲਹਾਲ ਜਿਹੜਾ ਪੀਜ਼ਾ ਬਣਾਇਆ ਵਾ ਤੇ ਪੂਲ ਪਾਰਟੀ ਕੀਤੀ ਬੱਚਿਆਂ ਨੇ ਇੱਕ ਹਿਸਾਬ ਦੀ, ਤੇ ਉਹਦਾ ਤੁਸੀਂ ਇੰਜੋਏ ਕਰੋ।
ਹਾਂ,
ਔਰ ਦੂਸਰੀ ਗੱਲ, ਅਸੀਂ ਨਵੀਂ ਵੀਡੀਓ ਸ਼ੁਰੂ ਕੀਤੀ ਪਿੰਦਰਪ੍ਰੀਤ ਵਲੌਗ ਤੇ, ਕਲਯੁੱਗ ਦਾ
ਸਮਾਂ।
ਸਮਾਂ।
ਸਮਾਂ। ਉਹਨੂੰ ਵੱਧ ਤੋਂ ਵੱਧ ਪਿਆਰ ਦਿਓ, ਵੇਖੋ ਉਹਨੂੰ, ਉਹਨੂੰ ਬੜੀ ਵਧੀਆ, ਉਹ 'ਚ ਤੁਹਾਨੂੰ ਸੇਧ ਦੇਵਾਂਗੇ, ਕੋਈ ਮਤਲਬ ਸਿਹਤ ਵਾਲੀਆਂ ਗੱਲਾਂ ਕਰਾਂਗੇ ਆਪਾਂ। ਸਾਡਾ ਹਰ ਵੀਡੀਓ ਦੇ ਵਿੱਚ ਮਕਸਦ ਹੁੰਦਾ ਵਾ, ਹਰ ਵਲੌਗ 'ਚ, ਕਿ ਅਸੀਂ ਕੁਛ ਨਾ ਕੁਛ ਮੈਸੇਜ ਛੱਡੀਏ ਕਿਸੇ ਵਾਸਤੇ। ਸਾਡਾ ਇੱਕ ਕਿਣਕਾ ਵੀ ਕਿਸੇ ਦੇ ਸਮਝ ਆ ਜਾਏ, ਕੋਈ ਚੰਗਾ ਲੱਗੇ ਕਿਸੇ ਨੂੰ ਜਾਂ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਤੇ ਬਹੁਤ ਵਧੀਆ ਚੀਜ਼ ਵਾ, ਕਿਉਂਕਿ ਅਸੀਂ ਕੰਟੈਂਟ ਜਿਹੜਾ ਵਾ ਇੱਧਰ ਉੱਧਰ ਦਾ ਕੋਈ ਲੱਚਰ ਫੱਚਰ ਨਹੀਂ ਪਾਉਂਦੇ, ਸਿੱਧੀ ਗੱਲ ਆ। ਹੈਂ,
ਨਾਲੇ ਘਰੇਲੂ ਘਰਾਂ ਵਿੱਚ ਆਮ ਗੱਲਾਂ ਬਾਤਾਂ ਹੁੰਦੀਆਂ ਹੀ ਆ ਤੇ ਸਮਝ ਸਮਝ ਲਏ ਬੰਦਾ ਤੇ ਵਧੀਆ ਗੱਲ ਆ।
ਬਿਲਕੁਲ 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 ਹਾਂ ਬਿਲਕੁਲ ਬਿਲਕੁਲ
ਥੋੜਾ ਬਹੁਤਾ ਤੇ ਮਾੜਾ ਮੋਟਾ ਮਨ ਮੁਟਾਵ ਤੇ ਹਰ ਇੱਕ ਵਿੱਚ ਹੁੰਦਾ ਹੀ ਆ। ਤੇ ਚਲੋ ਆਪਾਂ ਹੁਣ ਕਰਦੇ ਹਾਂ ਬਾਕੀ ਵੀਡੀਓ, ਤੁਸੀਂ ਕਰਿਓ ਇੰਜੋਏ ਤੇ ਵਲੋਗ ਦਾ ਕਰਦੇ ਹਾਂ ਸ਼ੁਰੂਆਤ।
ਹਾਂ।
ਪੀਜ਼ੇ ਦਾ ਜਿਹੜਾ ਬੇਸ ਆ ਉਹ ਮੈਂ ਰੈਡੀਮੇਡ ਲਿਆਂਦਾ ਆ, ਤੇ ਜੇ ਕਿ ਕਿਸੇ ਨੂੰ ਮਤਲਬ ਚਾਹੀਦਾ ਆ ਕਿ ਆਪਾਂ ਘਰੇ ਕਿੱਦਾਂ ਬੇਸ ਬਣਾਇਆ ਜਾਂਦਾ ਵਾ, ਉਹ ਵੀ ਆਪਾਂ ਬਣਾ ਕੇ ਮਤਲਬ ਅਗਲੀ ਵੀਡੀਓ ਜਿਹੜੀ ਬਣਾ ਕੇ ਪਾ ਸਕਦੇ ਆ ਕਿ ਘਰੇ ਆਪਾਂ ਜਿਹੜਾ ਕਣਕ ਦਾ ਆਟਾ ਤੇ ਸੂਜੀ ਜਿਹੜੀ ਮਿਕਸ ਕਰਕੇ ਉਹਦਾ ਬੇਸ ਇਸੇ ਤਰ੍ਹਾਂ ਹੀ ਤਿਆਰ ਹੋ ਜਾਂਦਾ ਆ। ਲੇਕਿਨ ਇਹ ਜਿਹੜਾ ਇਹ ਰੈਡੀਮੇਡ ਲਿਆਂਦਾ ਆ। ਬਾਕੀ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਪਿਆਜ਼ ਆ, ਸ਼ਿਮਲਾ ਮਿਰਚ ਆ, ਟਮਾਟਰ ਆ, ਚੀਜ਼ ਆ ਤੇ ਆਪਣੀਆਂ ਜਿਹੜੀਆਂ ਸੌਸਸ ਵਗੈਰਾ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਆ। ਇੱਕ ਆਪਾਂ ਬਣਾਵਾਂਗੇ ਤਵੇ ਤੇ ਤੇ ਇੱਕ ਆਪਾਂ ਬਣਾਵਾਂਗੇ ਚੁੱਲ੍ਹੇ ਤੇ ਅੱਗ ਬਾਲ ਕੇ, ਤੇ ਉਹਦੇ ਵਿੱਚ ਆਪਾਂ ਇਹਨੂੰ ਰੈਡੀ ਕਰਕੇ ਤੇ ਫਿਰ ਬਾਕੀ ਦੀ ਸਾਰੀ ਆਈਟਮ ਜਿਹੜੀ ਤੁਹਾਨੂੰ ਵਿਖਾਉਂਦੇ ਆ। ਆਹ ਜਿਹੜਾ ਸਮਾਨ ਹੈ ਇਹਨੂੰ ਆਪਾਂ ਸਿਰਫ ਇੱਕ ਟੋਸਟ ਹੀ ਕਰਨਾ, ਮਾੜਾ ਜਿਹਾ ਕਰੰਚੀ ਜਿਹਾ ਕਰਨਾ ਆ, ਜ਼ਿਆਦਾ ਨਹੀਂ ਪਕਾਉਣਾ ਤੇ ਇਸ ਤੋਂ ਬਾਅਦ ਕੁਝ ਕਰਨਾ ਨਹੀਂ। ਬਾਕੀ ਸੌਸ ਵਗੈਰਾ ਲਗਾ ਕੇ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਸਾਰਾ ਦੱਸ ਦਿੰਦੇ ਆ। ਘਰੇ ਬਣਾ ਰਹੇ ਆ, ਇਸੇ ਕਰਕੇ ਆਪਾਂ ਆਪਣੇ ਪਸੰਦ ਦੇ ਨਾਲ ਆਪਾਂ ਪਾਇਆ ਇਹਦੇ ਵਿੱਚ ਦੇਸੀ ਘਿਓ। ਦੇਸੀ ਘਿਓ ਪਾ ਕੇ ਤੇ ਇਹ ਵਾਲਾ ਜਿਹੜਾ ਸਮਾਨ ਹੈ ਇਹਨੂੰ ਆਪਾਂ ਥੋੜਾ ਜਿਹਾ ਦੋ ਤਿੰਨ ਮਿੰਟ ਵਾਸਤੇ ਕਰੰਚੀ ਕਰਾਂਗੇ, ਟਮਾਟਰ ਨੂੰ ਛੱਡ ਕੇ। ਹਾਈ ਫਲੇਮ ਤੇ ਕਰਨਾ ਆ ਸਿਰਫ ਇੱਕ ਦੋ ਮਿੰਟ ਵਾਸਤੇ। ਮਿਕਸ ਇਹਦੇ ਵਿੱਚ ਆਪਾਂ ਕੋਈ ਵੀ ਨਹੀਂ ਚੀਜ਼ ਕਰਨੀ ਕਿਉਂਕਿ ਬੱਚਿਆਂ ਨੇ ਖਾਣਾ ਆ। ਨਾਲ ਦੀ ਨਾਲ ਉੱਪਰ ਪਾਵਾਂਗੇ ਇਹਦੇ ਸਵੀਟ ਕੋਰਨ, ਜਿਹੜੀ ਇਹਦੀ ਜਾਨ ਆ, ਤੇ ਪੀਜ਼ਾ ਸੌਸਸ ਵਗੈਰਾ ਜਿੰਨੀਆਂ ਸਾਰੀਆਂ ਇਹਦੇ ਵਿੱਚ ਮਿਕਸ ਕਰ ਲਈਆਂ ਆਪਾਂ। ਸਵੀਟ ਕੋਰਨ ਵੀ ਆਪਾਂ ਇਹਦੇ ਨਾਲ ਹੀ ਪਾ ਲਵਾਂਗੇ। ਸਵੀਟ ਕੋਰਨ ਜਿਹੜੇ ਆਪਾਂ ਇੱਕ ਦੋ ਮਿੰਟ ਵਾਸਤੇ ਉਬਾਲ ਲਏ ਸੀਗੇ, ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਕਰੰਚੀ ਜਿਹਾ ਕਰ ਲਿਆ ਤੇ ਹੁਣ ਆਪਾਂ ਜਿਹੜਾ ਗੈਸ ਆ ਬੰਦ ਕਰ ਦਿੰਨੇ ਆ। ਬਰਾਬਰ ਆਇਆ ਤਵੇ ਤੇ। ਉਹਦੇ ਵਿੱਚ ਕੀ ਕਰਨੀ।
ਮਾੜੀ ਪਲੇਟ ਚੱਕਿਓ, ਗਰਮ ਜ਼ਿਆਦਾ ਨਾ ਹੋਵੇ।
ਵੇਖੋ ਕਿੱਦਾਂ ਮੇਲੇ ਲੱਗੇ ਨੇ, ਬੈਠੇ ਚੌਂਕੜੀਆਂ ਮਾਰ ਕੇ।
ਸਾਰਿਆਂ ਦਾ ਧਿਆਨ ਪੀਜ਼ੇ ਵੱਲ, ਸਾਰਿਆਂ ਦਾ।
ਇਧਰ ਵੇਖੋ ਹਾਂ, ਕਿਉਂ ਭਾਊ?
ਉਹਦੀ ਤਾਂ ਨਿਗਾਹ ਇੱਧਰ ਉੱਧਰ ਨਹੀਂ ਹੁੰਦੀ ਤੇ ਦੀ।
ਪੀਜ਼ਾ ਤੇ ਵਿਖਾ ਦੋ।
ਆ ਕਿੱਧਰ ਆਉਂਦੀ ਟੀਮ? ਗੌਰਵ, ਕੀ ਇੱਧਰ?
ਟੀਮ ਕੋ ਜੇਰਾ ਨਹੀਂ ਹੋਣ ਡਿਆ ਜਿਹੜਾ ਜਿਹੜਾ ਵੀ ਖਾਓ ਖਾਓ, ਇਹ ਚੀਜ਼ਾਂ
ਲੈ ਲੈ ਵੇ, ਇਹਨਾਂ ਸਿਰ ਨਾ ਤੇ ਥਾਲੀਆਂ ਵੀ ਲੈ ਕੇ ਆ ਗਈ ਓ।
ਨਹੀਂ, ਮਾਮੇ ਥਾਲੀਆਂ ਐ ਲੈ ਕੇ ਆਏ ਜਿੱਦਾਂ ਨਿਆਜ਼ ਵੰਡਣ ਲੱਗੇ ਹੁੰਦੇ ਆ।
ਓਏ।
ਲਾ ਕੇ ਬੇਸ।
ਤੁਸੀਂ ਐਡੀ ਵੱਡੀ ਫੱਟੀ ਚੁੱਕੀ ਫਿਰਦੇ ਜੇ।
ਉਹ ਫੱਟੀ ਉਹ ਡਾਕਟਰ ਦੀ ਆ।
ਨਹੀਂ, ਮੇਰੀ ਗੱਲ ਸੁਣ, ਆਂਦੇ ਹੁੰਦੇ ਕੀ ਆਂਦੇ ਹੁੰਦੇ ਆ, ਵੀਰ ਹੁਣੇ ਡਿਆ ਸੀ ਕਹਿਣ, ਪਿੰਡ ਵੱਜੇ ਨਾ ਵੱਜੇ।
ਕੀ ਆਂਦੇ ਹੁੰਦੇ? ਨਿਆਜ਼ ਵੰਡਣ ਭਿਖਾਰੀ ਪਹਿਲਾਂ ਆ ਗਏ।
ਆ ਵੇ ਇੱਧਰ ਆ ਵੇ ਰਾਜਿਆ, ਰਾਜਿਆ, ਸੁੱਟਦੀਆਂ ਪਲੇਟਾਂ।
ਮੈਂ
ਦੀਦੀ ਦੀ ਮਾਸੀ ਗਿਆ ਕੰਡੇ ਪੁੱਛਿਆ ਭਲਾ।
ਹਾਂਜੀ ਹਾਂਜੀ।
ਉਹ ਉਹਦੀ ਪੀਜ਼ਾ ਨਹੀਂ ਕਹਿੰਦੀ, ਪੀਜ਼ਾ ਬਣ ਡਿਆ।
ਲੈ, ਉਹ ਤੇ ਅੱਗੇ ਵੀ ਕਹਿਣ ਡੇ ਸੀ, ਕਹਿੰਦੀ ਇਹਦਾ ਵੀਜ਼ਾ ਪਤਾ ਨਹੀਂ ਕਦੋਂ ਬਣਨਾ ਵਾ ਤੇ ਅਸੀਂ ਉਹ
ਮਾਸੀ, ਵੀਜ਼ਾ ਕੇ pizza?
ਆਲੂ ਪਲੇਟ।
Pizza.
Pizza, pizza mummy, pizza.
ਓਏ ਆਪਾਂ ਤੇ ਖਾਣਾ ਵਾ, ਉਹ ਕਿੱਦਾਂ ਪੀਜੀਏ ਉਹਨੂੰ?
ਆ ਵੇਖੋ ਦੀਦੀ,
ਖਾਣ ਵਾਲੀ ਚੀਜ਼ ਪੀਤੀ ਜਾਂਦੀ ਆ?
ਪੀਜ਼ਾ ਵਾ, ਪੀਜ਼ਾ ਵਾ।
ਇੱਕ ਜਿਹੜਾ ਤਵੇ ਵਾਲਾ ਉਹ ਹੋ ਗਿਆ ਰੈਡੀ,
ਸਰਪ੍ਰਾਈਜ਼। ਹਾ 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 ਵੇ।
ਆਹਾ
ਇਹ ਰੈਡੀ ਹੋ ਚੁੱਕਿਆ।
ਜਿਹੜੇ ਕਿਸੇ ਭੈਣ ਭਰਾ ਨੇ ਖਾਣਾ ਵਾ, ਉਹ ਆ ਸਕਦਾ ਵਾ, ਕਿਉਂਕਿ ਖੁੱਲਾ ਹੀ ਆ ਕੰਮ।
ਇਹ ਬੱਚਿਆਂ ਦਾ।
ਮੇਰੀ ਗੱਲ ਸੁਣੋ, ਤੁਸੀਂ ਭੈਣ ਭਰਾਵਾਂ ਨੂੰ ਸੁਲਾ ਮਾਰੀ ਜਾਂਦੇ, ਮੈਨੂੰ ਤਾਂ ਲੱਗਦਾ ਆਪਣੇ ਟੱਬਰ ਦਾ ਮਾਂ ਸਰਨਾ ਹੀ ਆ। ਕੋਈ ਨਹੀਂ, ਅਗਲੀ ਵਾਰ ਉਹਨਾਂ ਨੂੰ ਖਵਾ ਲਾਂਗੇ।
ਆਪਾਂ ਜੀ ਜ਼ਿਆਦੇ ਆ, ਜੀ ਜ਼ਿਆਦੇ
ਇੱਥੇ ਤੇ ਪੀਜ਼ਾ ਦਾ ਲੰਗਰ ਲੱਗਣਾ ਚਾਹੀਦਾ ਵਾ ਪੰਜ ਸੱਤ ਤੇ।
ਸਹੀ ਗੱਲ, ਫੇਰ ਹੀ ਸਰਨਾ।
ਆਪਾਂ।
ਹਾਂਜੀ, ਇਹਨੂੰ ਥੋੜਾ ਟਾਈਮ ਲੱਗਣਾ ਵਾ।
ਕਹਿੰਦੀ ਮੈਂ ਚੌਂਕੜੇ ਮਾਰੇ, ਰੀਤ ਵੱਲ ਵੇ ਨਾਲ ਹੀ ਮਾਰ ਕੇ ਵੇਖੀ।
ਅੱਛਾ, ਆ ਵੀ ਤਿਆਰ ਹੋ ਗਿਆ, ਆ ਵੀ ਹੋ ਗਿਆ
ਐ ਇਹ ਨਹੀਂ ਰੈਡੀ ਹੋਇਆ।
ਰਹਿਣ ਦੋ ਫਿਰ, ਢੱਕ ਦੋ ਇਹ ਲੈ।
ਰੈਡੀ।
ਇਹਦਾ ਚੀਜ਼ ਨਹੀਂ ਮੈਲਟ ਹੋਇਆ।
ਅੱਗ ਥੱਲਿਓਂ ਕਰ ਤੇਜ਼ ਦੀਪ,
ਇੰਨੇ ਤੇਜ਼ ਕੱਚਾ ਪੱਕਾ।
ਚੱਲ ਨਹੀਂ, ਉੱਥੇ ਲੈ ਜੰਨੇ ਭਾਬੀ ਜੀ ਇਹਨੂੰ ਵੀ, ਇਹਦੇ ਪੀਸ ਕਰ ਦਿੰਨੇ ਆ, ਖਾਓ।
ਤਲਵੀਰ ਜੀ ਕਰਨ ਡਿਆ।
ਆਓ ਥੱਲਿਓਂ ਗੋਹਾ ਚ ਕੱਢ ਦੇ ਤੇ ਆ ਗੋਹੇ ਲੱਗੇ ਲਾ ਦੇ, ਬਾਹਰ ਹੀ ਕੱਢ ਦੇ ਬਾਹਰ।
ਇੱਧਰ ਵੇਖ, ਚੌਂਕੜੇ ਮਾਰ ਕੇ,
ਕੀ ਖਾਣਾ ਰੀਤ?
ਚੌਂਕੜੇ ਮਾਰ, ਚੌਂਕੜੇ ਮਾਰ।
ਰੀਤ, ਕੀ ਖਾਣਾ? ਪੀਜ਼ਾ।
ਮਾਸੀ ਨੌ ਪੀਸ ਕਰ ਦਿਓ।
ਉਹ ਵੀ ਬਹਿ ਗਈ ਭੈਣਾ ਚੌਂਕੜੀ ਮਾਰ ਕੇ।
ਉਹਨੂੰ ਵੀ ਪਤਾ ਵੀ ਪੀਜ਼ਾ ਮਿਲਣ ਲੱਗਾ ਵਾ।
ਪਤਾ ਵੀ ਕੁਛ ਲੱਗਾ ਹੋਣਾ।
ਉਹ ਤੁਸੀਂ ਕਿਉਂ ਉੱਤੇ ਚੜੀ ਜਾਂਦੇ ਬਾਹਰ ਪਿੱਛੇ ਤੋਂ?
ਹਾਏ ਵੇ, ਤੁਸੀਂ ਤੇ ਅੰਦਰੇ ਵੀਡੀਓ ਵੇਖਣੀ ਲੋਕਾਂ ਨੇ, ਜ਼ਿਆਦੇ ਭੁੱਖੇ ਤੁਸੀਂ ਤੇ।
ਨਾ ਖਿਲਾਰੇ ਸਾਰੇ ਜਿੱਦਾਂ।
ਤੇ ਤੁਸੀਂ ਕੀ ਯੋਗਦਾਨ ਪਾਇਆ ਭੈਣ ਜੀ ਇਹ ਚ?
ਕਰਕੇ ਲਿਆਵਾਂ ਤੁਹਾਡਾ ਮਿਰਚ ਮਸਾਲਾ।
ਹੈਪੀ ਬਰਥਡੇ ਟੂ you.
ਮੋਮਬੱਤੀ ਫੜ ਕੇ ਲਿਆਵਾਂ ਪਈ ਆਪਣੇ ਕੋਲ। ਓਏ ਏਦਾਂ ਨਾ, ਏਦਾਂ ਨਹੀਂ,
ਕਾਹਦੇ ਵੱਡੇ ਆ
ਕੋਈ ਨਹੀਂ, ਇਹ ਨਹੀਂ ਕਿ ਜਾਣਾ
ਕੇਕ ਦੇ ਕੱਟਣ ਦੇ ਕੇਕ।
ਇਹ
ਨਹੀਂ, ਉਹ ਪੀਜ਼ਾ
ਮੈਲਟ ਹੋਇਆ ਪੂਰਾ।
ਪੀਜੇ ਦਾ ਬਰਥਡੇ ਅੱਜ। ਏਦਾਂ ਏਦਾਂ ਗਾਂਹ ਪਿਛਾਂਹ ਕਰਕੇ ਆਓ। ਆਹ ਇਹ ਲੱਗੀ ਹਰੀ।
ਥੱਲੇ ਰੱਖਣਾ ਕਰ ਲੰਮੀ ਪਾ ਕੇ।
ਪੀਜ਼ਾ ਮਿਲੂ ਕਿ ਨਹੀਂ ਮਿਲਣਾ?
ਮਿਲਦਾ
ਬਹੁਤ ਸਾਰਿਆਂ ਨੂੰ ਮਿਲਣਾ, ਸਾਰਿਆਂ ਨੂੰ।
ਉਹ ਆਰਾਮ ਨਾਲ, ਆਰਾਮ ਨਾਲ।
ਸਭ ਨੂੰ ਮਿਲੇਗਾ, ਸਭ ਨੂੰ ਮਿਲੇਗਾ।
ਆਓ। ਹੈਂ, ਹਾਂ,
ਥੱਲੇ ਦਵਾ ਕੱਟਣਾ।
ਕੀ ਖਾਣਾ ਰੀਤ?
ਕੀ ਖਾਣਾ?
ਕਹਿ ਪੀਜ਼ਾ, ਪੀਜ਼ਾ।
ਜਾ।
ਠੀਕ ਹੋ ਗਿਆ ਵੀ ਲਗਭਗ ਮੈਂ।
ਵੀਰ ਜੀ, ਕਿੱਦਾਂ ਦਾ ਬਣਿਆ ਵਾ?
ਲਾਜਵਾਬ।
ਹੈਂ?
ਆ ਬੇਮਿਸਾਲ।
ਤਲਵੀਰ, ਕਿੱਦਾਂ ਦਾ?
ਸਿਰਾ।
ਮਾਤਾ ਜੀ?
ਉਹਨੇ ਦੋਵਾਂ ਨੂੰ ਦੇ ਦਿੱਤਾ।
ਦੀਪ?
ਮੈਂ ਜੇ ਖਾਦਾ ਨਹੀਂ, ਮੈਂ ਨੂੰ ਪਾਉਣ ਲੱਗੀ ਆਇਆ।
ਅੱਛਾ ਅੱਛਾ ਅੱਛਾ।
ਹਾਂਜੀ, ਸਵਾਦ ਆ।
ਮੈਂ ਨਾ ਪੂਰੀ ਗੱਲ ਵੇ।
ਪੂਰੀ ਗੱਲ ਬਾਤ ਹੋ ਗਈ ਆ।
ਮਾਮੇ ਦਾ ਰਹਿਣ ਹੀ ਦੋ।
ਮੈਨੂੰ ਤਾਂ ਲੱਗਦਾ ਦੁਕਾਨ ਨਾਲੋਂ ਘਰੇ ਬਣਾਉਣਾ ਚਾਹੀਦਾ ਕਿਉਂਕਿ ਜ਼ਿਆਦਾ
ਤੇ ਦੂਰੀ ਪੀਜ਼ਾ ਵਰਗਾ ਬਣਿਆ ਨਾ।
ਹੂੰ, ਆਪਾਂ ਖਾਦੇ ਪਰ ਇਹੋ ਜਿਹਾ ਨਹੀਂ ਖਾਦਾ ਕਦੇ।
ਬਹੁਤ ਘੈਂਟ ਯਾਰ।
ਹਨਾ, ਇਹੋ ਜਿਹਾ ਨਹੀਂ ਬਣਾਉਂਦੇ ਯਾਰ।
ਦੂਜੇ ਉਹ ਜਾਂ ਤੇ ਉਹ ਖੱਟਾ ਕਰ ਦਿੰਦੇ ਆ ਤੇ ਜਾਂ ਤੇ ਕੱਚਾ ਜ਼ਿਆਦਾ ਹੀ ਸਾੜ ਦਿੰਦੇ ਆ।
ਵਧੀਆ, ਇਹੋ ਜਿਹੀ ਚੀਜ਼ ਨਹੀਂ ਬਣਾਉਂਦੇ ਉਹ।
ਇਹ ਪੂਰਾ ਸਹੀ ਆ।
ਖਾ ਕੇ ਪੀਜ਼ਾ ਤੇ ਹੁਣ ਭੈਣਾਂ ਐਨ ਆਰਾਮ ਨਾਲ ਗੱਪਾਂ ਮਾਰਨ ਡੀਆਂ।
ਆਹੋ, ਪਤਾ ਕੀ ਹੋਇਆ ਵਾ? ਜਿਹੜਾ ਅਸੀਂ ਪੀਜ਼ਾ ਆ ਇੱਥੇ ਖਾਦਾ, ਉਹ ਤੇ ਅਸੀਂ ਸਾਰਿਆਂ ਨੇ ਖਾਦਾ।
ਮੈਂ ਨਹੀਂ ਖਾਦਾ, ਮੇਰਾ ਨਾਂ ਲੈਣਾ ਵਿੱਚ, ਮੈਨੂੰ ਨਹੀਂ ਮਿਲਿਆ।
ਤੇ ਅਸੀਂ ਤੇ ਵੀਡੀਓ ਬਣਾਈ ਹੈ, ਸਬੂਤ ਆ।
ਵੀਡੀਓ ਬਣਾਈ, ਲੋਕੀ ਵੇਖਣ ਦੇ ਮਾਸਾ ਕੁ ਜਿੰਨਾ ਮਹੀਨਾ ਕੁ ਜਿੰਨਾ।
ਦੀਦੀ,
ਮੈਂ ਵੀ ਨਹੀਂ ਖਾਦਾ।
ਜਿਹੜਾ ਜਿਹੜਾ ਗੁੰਮ ਗੁੰਮ ਪੀਜ਼ਾ ਅੰਦਰ ਜਿਹੜਾ ਸੀ, ਉਹ ਤੁਸੀਂ ਖਾਦਾ ਵਾ, ਸਾਨੂੰ ਨਹੀਂ ਪਤਾ।
ਮਗਰੋਂ ਆਈ। ਗੁੰਮ ਗੁੰਮ ਮਤਲਬ?
ਵੀ ਚੋਰੀ ਚੋਰੀ ਜਿਹੜਾ ਅੰਦਰ ਖਾਦਾ ਗਿਆ ਵਾ।
ਅੰਦਰ ਤੂੰ ਹੀ ਗਈ ਹੈ ਮਗਰ, ਮੈਂ ਨਹੀਂ ਗਈ, ਮੈਂ
ਹਾਏ, ਚੋਰੀ ਦਾ ਨਾਂ ਗੁੰਮ ਗੁੰਮ ਆ।
ਆਹੋ।
ਨਹੀਂ, ਅਸਲ ਵਿੱਚ ਨਾ ਗਲਤੀ ਹੋ ਗਈ, ਦੋ ਦੋਵਾਂ ਪੀਜ਼ਿਆਂ ਨਾਲ ਸਰਿਆ ਨਹੀਂ ਆ।
ਵੀ ਪੀਜ਼ਾ ਇਦਾਂ ਨਹੀਂ ਵੀ ਜਿੱਦਾਂ
ਮੂੰਹ ਜਿਹਾ ਭੂਏ ਹੋ ਗਿਆ, ਨਾ ਆਰ ਤੇ ਨਾ ਪਾਰ।
ਇੰਨਾ ਟੇਸਟੀ ਸੀ। ਕੋਈ ਨਹੀਂ, ਖਵਾ ਲਾਂਗੇ ਤੁਹਾਨੂੰ ਵੀ।
ਹੂੰ।
ਸਿਮਰ ਕਵਾਂਗੇ।
ਚਾਰ ਜਾਂ ਪੰਜ ਪੀਜ਼ੇ ਇੱਕੇ ਟਾਈਮ ਬਣਨਾ ਫਿਰ ਆਪਣੇ ਪਰਿਵਾਰ 'ਚ ਸਰਦਾ।
ਅੱਜ ਤੇ ਫਿਰ ਤੈਨੂੰ
ਹਾਂ।
ਨਹੀਂ, ਵੈਸੇ ਸੱਚ ਬੋਲਿਓ, ਝੂਠ ਨਾ ਬੋਲਿਓ। ਮੈਂ ਆਪਣੇ ਪਿੰਡ ਬਣਾਇਆ, ਵੀਡੀਓ ਨਹੀਂ ਪਾਈ ਤੇ ਉਹ ਵੀ ਬੱਚਿਆਂ ਨੇ ਉਂਗਲਾਂ ਹੀ ਚੱਟੀਆਂ ਹੈਗੀਆਂ।
ਸਵਾਦ ਬਹੁਤ ਜ਼ਿਆਦਾ ਬਣਿਆ ਸੀ, ਮਤਲਬ ਜਿਹੜਾ ਬਾਹਰੋਂ ਖਾਈਦਾ ਇਦਾਂ ਦਾ ਨਹੀਂ ਮਿਲਦਾ।
ਮੇਰੀ ਸੁਣੋ ਉਹਨਾਂ ਤੇ ਉਂਗਲਾਂ ਚੱਟੀਆਂ ਤੇ ਸਾਡੀ ਭਾਬੀ ਨੇ ਪਲੇਟ ਚੱਟੀ, ਮੈਂ ਫੜ ਕੇ ਖੜੀ, ਮੈਂ ਕਿਹਾ ਦੇ ਦੇ ਹੁਣ, ਏਦਾਂ ਨਹੀਂ ਕਰੀਦਾ। ਫਿਰ ਮੈਨੂੰ ਆਂਦਾ ਲੈ ਚੱਟੀ ਮੰਮੀ ਨੇ ਪਲੇਟ, ਝੂਠ ਨਹੀਂ ਬੋਲਣਾ, ਨਨਾਣ ਭਰਜਾਈ ਨਹੀਂ ਤੇ ਸਵਾਦ ਵੀ
ਇਹ ਨਹੀਂ ਗੱਲ ਬੜਾ ਹੀ, ਪਰ ਮਿਲਿਆ ਥੋੜਾ ਥੋੜਾ, ਕਿਉਂਕਿ ਸਾਡੀ ਫੈਮਿਲੀ ਬਹੁਤ ਵੱਡੀ ਆ ਤੇ ਥੋੜੀ ਚੀਜ਼ ਦੇ ਨਾਲ ਸਰਦਾ ਨਹੀਂ।
ਥੋੜ੍ਹਾ। ਹਾਂ ਨਹੀਂ ਸਰਦਾ। ਹਾਂ, ਸਾਨੂੰ ਤਾਂ ਲੋਹ ਤੇ ਬਣਾਉਣਾ ਚਾਹੀਦਾ।
ਨਹੀਂ।
ਦੋ ਵਾਲੇ ਦੋ ਪੀਜੇ ਹੁਣ ਨਾ ਫੇਰ ਸਰਨਾ।
ਫੇਰ ਸਰਨਾ ਸਹੀ।
ਫੇਰ ਵੀ ਨਹੀਂ ਸਰਨਾ ਕਿਉਂਕਿ ਸਵਾਦ ਹੀ ਇੰਨਾ ਹੁੰਦਾ।
ਇਹ ਮਾਨਵ ਤੇ ਮਾਨਵ ਤੇ ਭਾਜੀ ਰਹਿ ਗਏ। ਮੇਰਾ ਇਰਾਦਾ ਵੀ ਹਾਂ, ਮੇਰਾ ਇਰਾਦਾ ਵੀ ਉਹਦੇ ਉਹਨਾਂ ਨੂੰ ਵੀ ਖਵਾ ਕੇ ਫੇਰ ਹੀ ਵੀਡੀਓ ਜਿਹੜੀ ਆ ਅਪਲੋਡ ਕਰੂੰਗੀ।
ਤੇ ਉਹ ਦੋਵੇਂ ਰਹਿ ਗਏ।
ਜੀਆਂ ਦੇ ਨਾਲ ਹੀ ਬਰਕਤਾਂ ਵਾ।
ਪਤਾ ਚੱਕਰ ਕੀ ਆ, ਹੁਣ ਗੌਰਵ ਦਾ ਸੁਭਾਅ ਆ, ਮਾਸੀ ਜੀ ਕੀ ਬਣਿਆ, ਮਿੰਟ ਨਹੀਂ ਲਾਇਆ ਤੇ ਮੰਨੇ ਨੇ ਘਰੋਂ ਨਿਕਲਣਾ ਨਹੀਂ।
ਨਿਕਲਦਾ ਹੀ ਨਹੀਂ, ਉਹ ਨਹੀਂ ਅੰਦਰ।
ਮੰਨਾ ਸੰਗਦਾ ਵਾ ਥੋੜਾ।
ਹਨਾ?
ਮੰਨੇ ਦਾ ਥੋੜਾ ਜਿਹਾ ਹੋਰ ਸੁਭਾਅ ਵਾ, ਉਹਨੇ ਨਹੀਂ ਛੇਤੀ ਆਉਣਾ।
ਹਾਂ। ਤੇ ਬਾਕੀ ਚਲੋ ਕੋਈ ਨਾ, ਵਿੱਚ ਵਾਰ ਐਂਟਰਟੇਨਮੈਂਟ ਹੋਣਾ ਜ਼ਰੂਰੀ ਵੀ ਆ। ਭੈਣ ਭਰਾ ਜਦੋਂ ਕਮੈਂਟ ਕਰਦੇ ਆ, ਇਹ ਨਾ ਸੋਚਣ ਕਿ ਕਦੀ ਡਾਈਟ ਪਲਾਨ ਬਾਰੇ ਬਿਲਕੁਲ ਹੀ ਸੀਰੀਅਸ ਹੋ ਕੇ ਦੱਸਣ ਲੱਗ ਜਾਂਦੇ ਆ, ਕਦੀ ਵਿੱਚ ਪੀਜ਼ੇ ਦਿਖਾਉਣ ਲੱਗ ਜਾਂਦੇ ਆ। ਬੱਚੇ ਆ, ਬੱਚਿਆਂ ਦੀ ਚਲੋ ਉਮਰ ਆ ਨਾ, ਆਪਾਂ ਤੇ ਸਮਝਦੇ ਆ। ਹੁਣ ਆਪਾਂ ਦੀ ਏਜ ਜਿੱਦਾਂ ਤੀਹ ਪਲੱਸ ਹੋ ਚੁੱਕੀ ਆ।
ਪਰ ਫੇਰ ਵੀ ਸਾਡਾ ਵੀ ਤੇ ਜੀ ਕਰਦਾ ਹੀ ਆ ਕਦੀ ਕਦੀ।
ਹਨਾ। ਅੱਜ ਮੈਂ ਤੁਹਾਨੂੰ ਰੈਡੀਮੇਡ ਜਿਹੜਾ ਬੇਸ ਸੀਗਾ ਉਹ ਬਣਾ ਕੇ ਤੇ ਤਾਂ ਖਵਾਇਆ, ਜਿਹੜਾ ਮੈਂ ਖੁਦ ਘਰੇ ਬਣਾਉਂਗੀ ਨਾ ਬੇਸ, ਉਹਦਾ ਤਾਂ ਬੇਫਿਕਰ ਹੋ ਕੇ ਖਾ ਸਕਦੇ ਆਪਾਂ, ਕਿਉਂਕਿ ਬਾਕੀ ਚੀਜ਼ਾਂ ਤਾਂ ਸਾਰੀਆਂ ਘਰੇ ਆਰਾਮ ਨਾਲ ਪੈ ਜਾਂਦੀਆਂ। ਹਾਂਜੀ।
ਆਏ ਤੇ ਦਿਨ ਨਹੀਂ ਦੱਸਣਾ ਜਿੱਦਣ ਤੁਸੀਂ ਬਾਬੇ ਦੇ ਗਏ ਹੋਏ।
ਜਿੱਦਣ ਕੋਈ ਨਾ ਆਇਆ, ਤੁਸੀਂ ਘਰੋਂ ਖਾ ਕੇ ਆਓਗੇ ਕਿ ਜਾ ਕੇ ਖਾਣਾ?
ਤੁਸੀਂ ਘਰੋਂ ਖਾ ਕੇ ਆਓਗੇ ਕਿ ਆਣ ਕੇ ਖਾਓਗੇ, ਇਹ ਦੱਸ ਦਿਓ ਸਾਨੂੰ।
ਨਹੀਂ ਜੀ, ਅਸੀਂ ਇੱਥੇ
ਜਾ ਕੇ ਖਾਣਾ ਆਣ ਕੇ
ਜਾ ਕੇ
ਨਹੀਂ ਨਹੀਂ।
ਨਹੀਂ ਖਾਓਗੇ, ਜਾ ਕੇ ਖਾਣਾ। ਖਾ ਕੇ ਆਏ ਕਿ ਜਾ ਕੇ ਖਾਣਾ?
ਘਰੋਂ ਖਾ ਕੇ ਆਏ ਕਿ ਜਾ ਕੇ, ਇਹ ਦੱਸ ਦਿਓ ਸਾਨੂੰ।
ਨਹੀਂ ਭਾਬੀ ਜੀ, ਚੱਕਰ ਪਤਾ ਕੀ ਆ, ਕਾਹਦੀ ਮੁਸ਼ਕਲ ਆਈ ਆ, ਕਿਉਂਕਿ ਆਪਣੇ ਕੋਲ ਤਵੇ ਨਿੱਕੇ ਆ ਨਾ,
ਹਾਂ,
ਹਾਂ,
ਤੇ ਇਹ ਵੱਡਾ ਹੋਵੇ ਜਿੱਦਾਂ ਸਾਬੀ ਦੇ ਭਾਜੀ ਦੇ ਕੋਲ ਆ ਵੱਡਾ ਤਵਾ।
ਤੇ ਫਿਰ
ਮੈਂ ਤਾਂ ਦੱਸਿਆ ਵੀ ਲੋਹ ਤੇ ਦੋ ਬੰਨ ਤੇ ਫੇਰ ਸਰਦਾ।
ਤੇ ਮੈਂ ਸਹੀ ਗੱਲ ਆ।
ਹਾਂ।
ਹਾਂ, ਇਹ ਵੀ ਲੋਹ ਨਹੀਂ ਜਿਹੜੀ ਗੁਰਦੁਆਰਾ ਸਾਹਿਬ ਵੱਡੀ ਲੋਹ ਨਹੀਂ,
<laughs>
ਫਿਰ ਤਾਂ ਤੁਸੀਂ ਜ਼ਿਆਦਾ ਵੱਡਾ ਕੰਮ ਲੈ ਗਏ।
ਜ਼ਿਆਦਾ ਹੀ ਵੱਡਾ ਕੰਮ ਹੈ।
ਤੇ ਫਿਰ ਟੀਮ ਮੈਂਬਰ ਵੀ ਸੁੱਖ ਨਾਲ ਵੱਡੇ ਹੀ ਆ।
ਚੱਲ,
ਫਿਰ ਉਹ ਗੱਲ ਤੁਹਾਡੀ ਗਲਤ ਹੋ ਗਈ।
ਕਿਆ?
ਇੱਕ ਗੁੜ ਕੱਢਣ ਵਾਲਾ ਨੀ ਵੱਡਾ ਜਿਹਾ ਕੜਾਇਆ ਹੁੰਦਾ ਸਾਡਾ, ਉਹਦੇ ਚ ਵੀ ਟੀਮ ਮੈਂਬਰ ਦਾ ਸਰਨਾ ਵਾ ਸਾਰਿਆਂ ਦਾ।
ਹੋ ਹੋ ਚਲੋ ਉਹ ਵੀ ਠੀਕ ਆ,
ਚਲੋ ਕੋਈ ਨਹੀਂ, ਕਰੋ ਤੁਸੀਂ ਗੱਲਾਂ ਬਾਤਾਂ ਤੇ ਵਲੋਗ ਦੀ ਕਰਦੇ ਆ ਸਮਾਪਤੀ।
ਹਾਂਜੀ।
ਬਾਕੀ ਮਾਫੀ ਮੰਗਦੇ ਆ ਕਿ ਜਿਹੜੀ ਮਤਲਬ ਪੂਰੀ ਬਰੀਕੀ ਦੇ ਨਾਲ ਜਾਣਕਾਰੀ ਦੇਣੀ ਚਾਹੀਦੀ ਸੀ, ਉਹ ਵਿੱਚ ਚੰਗੀ ਤਰ੍ਹਾਂ ਨਹੀਂ ਦਿੱਤੀ ਗਈ, ਕਿਉਂਕਿ ਬੱਚਿਆਂ ਨੂੰ ਉਤਾਵਲੇ ਸੀ ਕਿ ਫਟਾਫਟ ਬਣ ਜੇ ਤੇ ਖਾਈਏ, ਤੇ ਭਾਬੀ ਜੀ ਹੁਣੀ ਵੀਡੀਓ ਬਣਾ ਕੇ ਫਟਾਫਟ ਨਹਾਉਣ ਲੱਗ ਗਏ ਚ।
ਦਵਾਂਗੇ। ਤੇ ਗੌਰਵ ਹੋਣੀ ਤੇ ਥਾਲੀਆਂ ਫੜੀ ਫਿਰਦੇ ਤੇ ਮਾਂ ਪਤਾ ਨੀ ਕਿਹੜਾ ਦਾ ਨਿਆਜ਼ ਮਿਲਣ ਲੱਗੀ ਮਾਮਾ ਇੱਧਰ।
ਇਹ ਵੀ
ਅਸਲ ਵਿੱਚ ਨਾ ਉਦੋਂ ਚਾਰ ਕੁ ਵਜੇ ਸੀ ਤੇ ਭੁੱਖ ਲੱਗੀ
ਭੁੱਖ ਲੱਗੀ
ਹਾਂ,
ਸਾਰਿਆਂ ਨੂੰ।
ਸਾਰਿਆਂ ਵੀਡੀਓ ਬਣਾਉਂਦੇ ਰਹੇ।
ਗੌਰਵ ਕਹਿੰਦਾ ਅਸੀਂ ਨਾ ਲੱਗੇ ਆ ਮਾਸੀ ਜੀ ਪੂਲ ਦੇ ਵਿੱਚ ਨਹਾਉਣ ਤੇ ਪੂਲ ਪਾਰਟੀ ਹੋ ਜੇ ਫਿਰ ਹੁਣ, ਪਰ ਇਹ 'ਚ ਟਾਈਮ ਤੇ ਲੱਗਦਾ ਥੋੜ੍ਹਾ ਜਿਹਾ।
ਚਲੋ ਕੋਈ ਗੱਲ ਨਹੀਂ, ਤੁਸੀਂ ਅੱਗੇ ਜਦੋਂ ਬਣਾਓਗੇ ਜਾਣਕਾਰੀ ਪੂਰੀ ਦੇ ਦਿਓ।
ਤੇ ਦਿੱਤੀ ਹੈਗੀ ਲੇਕਿਨ ਪ੍ਰੋਪਰ ਨਹੀਂ ਆ, ਹੁਣ ਜਦੋਂ ਘਰੇ ਘਰ ਦਾ ਬੇਸ ਤਿਆਰ ਕਰਕੇ ਬਣਾਵਾਂਗੇ, ਉਹ 'ਚ ਪੂਰੀ ਤਰ੍ਹਾਂ ਦੱਸ ਦਾਂਗੇ।
ਹਾਂ। ਠੀਕ।
ਤੇ ਚਲੋ ਵਲੋਗ ਦਾ ਕਰਦੇ ਆ ਐਂਡ।